ਉਹ ਭਗਵਾਨ ਨੇ ਸੱਚੇ ਦਿਲ ਨਾਲ ਕੱਢ ਦੇ ਮਿੱਟੀ ਮਨ ਲਾ ਕੇ, ਉਹ ਜਿਹਦੇ ਨਾਲ ਆਪਣੇ ਦੇਵੀ ਦੇਵਤੇ ਖੁਸ਼ ਹੋ ਜਾਣ। ਬੇ ਤੂੰ ਕੋਲੇ ਆਏਗਾ ਫੇਰ ਹੀ ਕੱਢੂ ਕੰਜਰਾ, ਇੱਥੇ ਬਹਿ ਗਿਆ ਤੂੰ ਤਾਂ। ਉਹ ਭਗਵਾਨ ਨੇ ਮੈਂ ਕੋਲੇ ਆਉਣ ਜੋਗਰਾ ਹੈ ਨੀਗਾ। ਬੇ ਹੁਣ ਕੀ ਹੋ ਗਿਆ ਤੈਨੂੰ? ਓਏ ਮੈਨੂੰ ਤਾਂ 8 ਦਿਨ ਨਹਾਤੇ ਨੂੰ ਹੋ ਗਏ। ਫੇਰ? ਉਹ ਨਾਲੇ ਮੇਰੇ ਪੈਰ 'ਚ ਨਿਕਲੀ ਜਾਂਦੇ ਆ। ਆਏ ਵੇ, ਵੇ ਦੇਖ ਕਿੰਨਾ ਕੰਮ ਤੋਂ ਟਾਲਦਾ ਇਹ। ਵੇ ਕੋਈ ਕੰਮ ਤਾਂ ਮੇਰੇ ਮੋਢੇ ਨਾਲ ਮੋਢਾ ਲਾ ਕੇ ਕਰ ਲੈ ਕਰ ਕੰਜਰਾ, ਅੱਜ ਤਾਂ ਕੋਈ ਕੰਮ ਸਿਰੇ ਨਹੀਂ ਚੜਦਾ ਆਪਣਾ। ਵੇ ਉਹਨਾਂ ਤਾਂ ਆ ਜਾਂਦੀ, ਮੈਂ ਤਾਂ ਆਪਣੀ ਕੱਢਦੀ ਜਾਂਦੀ ਆ ਪੇਕਿਆਂ ਨੂੰ ਮੈਂ ਤਾਂ। ਭਗਵਾਨ ਨੇ ਗੁੱਸੇ ਕਾਹਨੂੰ ਹੁੰਨੀ ਆ, ਮੈਂ ਤਾਂ ਤੇਰੇ ਨਾਲ ਚੌੜ ਕਰਦਾ ਸੀ। ਮੈਨੂੰ ਤਾਂ ਇਹੋ ਜਿਹੇ ਕੰਮਾਂ ਤੇ ਵਿਸ਼ਵਾਸ ਹੀ ਹੈ ਨੀਗਾ। ਤੂੰ ਇੱਕ ਕੰਮ ਕਰ, ਭਾਂਤੇ ਵਾਲੇ ਨੂੰ ਪੁੱਛੋ ਕਿਹੜੇ ਬਾਬੇ ਕੋਲੇ ਜਾਂਦੇ ਹੁੰਦੇ ਆ। ਅੰਦਰਾਂ ਨੇ ਸਾਰੇ ਮੁੱਦੇ ਕਰਤੇ। ਵੇ ਪ੍ਰਤਾਪ, ਉਸ ਬਾਬੇ ਕੋਲ ਚੱਲਿਆ ਕਰੀਏ ਜੇ ਕੁਛ ਬਣਨਾ ਤਾਂ।